ਏ ਸਾਡੇ ਨਾ ਡਾਇਮੰਡ ਐਵੇਨਿਊ ਦੇ ਵਿੱਚ ਇੱਕ ਐਨਆਰਆਈ ਪਰਵਾਰ ਸੀ ਇਹ 24 ਦੇ ਵਿੱਚ ਆਪਣੇ ਵਿਦੇਸ਼ ਚ ਲੈ ਗਿਆ ਸੀ ਤੇ ਉਸ ਇਹਨਾਂ ਦੇ ਘਰਾਂ ਦੇ ਵਿੱਚ ਮਿਲ ਕੇ ਲੌਕ ਲੱਗਾ ਹੋਇਆ ਸੀ ਔਰ ਵੀ ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜਿਹਦੇ ਵਿੱਚ ਕਾਫੀ ਸਮਾਨ ਗਿਆ ਸੀ ਐਕਟਵਾ ਸਿਲੰਡਰ ਵਗੈਰਾ ਔਰ ਅਸੀਂ ਮਕਦਮਾ ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀ ਜਿਹੜੀ ਆ ਨਿਸ਼ਾਨ ਰੋਜੇਸ਼ ਤੇ ਇੱਕ ਟੀਮ ਬਣਾਈ ਜਿਸ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਬਹੁਤ ਹੀ ਮੁਸ਼ਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸੋਰਸਾਂ ਦੇ ਜਿਹੜੀ ਹੈ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰ ਦਾ ਡਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਾਈਮਨਲ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜੇ ਵਿਸ਼ੋਗੜ ਬਹੁਤ ਹੀ ਮਾੜਾ ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ ਦੋ ਗੈਸ ਸਿਲੰਡਰ ਇੱਕ LED ਮਾਰਕਅਪ ਨੈਸਨ ਅਤੇ microwaves ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਰਡ ਲੈ ਕੇ ਹੋਰ ਵੀ ਜੜੀ ਹੈ ਜੜੀ ਰਿਕਵਰੀ ਕਰਨ ਦੀ ਗੁਜਰਮੀ ਕੇ ਜੇ ਕੋ ਪਹਿਲਾ ਮਹੀਨਾ ਤੇ ਮੁਕੱਦਮੇ ਸਰ ਦਰਜ ਇਹਨਾਂ ਦੇ ਵਿੱਚੋਂ ਜਿਹੜਾ ਸੰਨੀ ਹੈ ਉਹਦਾ ਰਵੀ ਕੁਮਾਰ ਇਹ ਸੁਲਤਾਨਪੁਰ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਬਿੱਲਾਂ ਵੀ ਜਿਹੜੇ ਪੰਜ ਵਕ ਵਕਤ ਰਾਵਾਂ ਦੇ ਤੇ ਕ੍ਰਿਮੀਨਲ ਕੇਸ ਦਰਜ ਹੈ ਪਰ ਇਹਨਾਂ ਦੇ ਦੋ ਅਕਤੀਏ ਕੋਾਕਮ ਸੀ ਇਹਨਾਂ ਦੇ ਜੋ ਕਿ ਐਨਆਰਆਈ ਘਰਤਾਂ ਲੱਗਾ ਸੀ ਨਹੀਂ ਜੀ ਵਾਕਿਬ ਨਹੀਂ ਸੀ ਇਹ ਔਰ ਇਹ ਚੋਰੀਆਂ ਕਰਨ ਤੇ ਆਦੀ ਇਹਨਾਂ ਨੇ ਦੇਖਿਆ ਵੀ ਇਹ ਜਿਹੜਾ ਵੀ ਇਹਨਾਂ ਦੇ ਕਾਫੀ ਦਿਨ ਤੋਂ ਲੋਕ ਲੱਗੇ ਹੋਏ ਆ ਤੇ ਇੰਨਾ ਨੇ ਇਸ ਮਤਲਬ ਨਾਲ ਇਹਨਾਂ ਚੋਰੀ ਨੂੰ ਅੰਜਾਮ ਦਿੱਤਾ ਇਸ ਘਰ ਕੋਈ ਰਹਿੰਦਾ ਵੀ ਸੀ ਉਹਨਾਂ ਨੇ ਕਿਹ ਟੇਕਰ ਤੇ ਨੇ ਇਹਨਾਂ ਦੇ ਰਿਸ਼ਤੇਦਾਰ ਹੈਗੇ ਆ ਜਿਹੜੇ ਇਹਨਾਂ ਦਾ ਸਾਲਾ ਵਾ ਉਹ ਵਾਰ-ਵਾਰ ਆ ਕੇ ਚਲੋ ਟਾਈਮ ਬੁ ਟਾਈਮ ਇਹ ਚੈੱਕ ਕਰਦੇ ਹੁੰਦੇ ਸੀ ਉਹਨਾਂ ਨੇ ਚੈੱਕ ਕੀਤਾ ਜਦੋਂ ਆ ਕੇ ਘਰ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਪਰ ਸੀਸੀਟੀਵੀ ਚ ਵੀ ਕੁਝ ਆਇਆ ਸੀ ਸਮਝੇ ਸੱਚੋ ਬਾਬਾ ਸਾਹਿਬ ਵੱਲੋਂ ਵੀ ਸੀਸੀ ਟੈਵੀਨ ਨੂੰ ਵੀ ਜਿਹੜਾ ਇਹਨਾਂ ਨੇ ਆਪਣੇ ਉੱਧ ਦੀ ਮਤ ਲਈ ਆ ਔਰ ਆਪਣੇ ਜਿਹੜੇ ਚੈਨਲ ਹੁੰਦੇ ਟੈਕਨੀਕਲ ਸਪੋਰਟ ਤੋਂ ਵੀ ਇਹਨਾਂ ਨੇ ਕਾਫੀ ਜੜੀ ਮਤ ਲਈ ਕਿੰਨੀ ਕਾਮਯਾਬੀ ਸਮਝੋ ਸਰ ਕਾਫੀ ਵੱਡੀ ਵਾਰਦਾ ਸੀ ਤੇ ਬਿਲਕੁਲ ਜੀ ਜਿਹੜੀ ਇਹ ਬਹੁਤ ਵਧੀਆ ਜਿਹੜੀ ਇਹ ਜਿਹੜੀ ਸਾਡੀ ਜਿਹੜੀ ਹੈ ਕਾਰਜਯਾਪੀ ਹੈ ਨੂੰ ਅਸੀਂ ਮੰਨਦੇ ਆ ਤੇ ਸਰ ਇਹ ਕਿੰਨੇ ਮਤਲਬ ਪਤਾ ਸੀ ਕਿ ਬਾਹਰ ਗਏ ਬੰਦੇ ਹਾਂ ਬਿਲਕੁਲ ਜੀ ਇਹਨਾਂ ਨੂੰ ਪਤਾ ਸੀ ਤਾਂ ਹੀ ਇਹਨਾਂ ਨੇ ਜਿਹੜੀ ਆ ਚੋਰੀ ਨੂੰ ਅੰਜਾਮ ਦਿੱਤਾ ਸਰਪਰਵਰਦਨ ਦਾ ਕੋਈ ਅੰਜਾਮ ਦਿੱਤਾ ਫਿਲਹਾਲ ਇਹਨਾਂ ਦਾ ਰਿਮਾਰਡ ਲਵਾਵਾਂਗੇ ਜੀ ਅਸੀਂ ਰਿਮਾਰਡ ਲੈ ਕੇ ਜਿਹੜਾ ਅਸੀਂ ਜਿਹੜੀ ਅਗਲੀ ਤਫतीश ਦੇ ਵਿੱਚ ਸਾਨੂੰ ਪਤਾ ਲੱਗੂਗਾ ਇਹਨਾਂ ਵੀ ਇਹਨਾਂ ਬਾਰੇ ਕੋਈ ਰੇਕੀ ਰੁਕੀ ਕੀਤੀ ਗਈ ਕੀ ਜਾਂ ਮੌਕੇ ਦੇ ਸਰ ਜਿਹੜਾ ਕੀਤਾ ਫਿਲਹਾਲ ਜਿਹੜੀ ਆ ਇਹਨਾਂ ਨੇ ਜਿਹੜੀ ਪੁੱਛਗਿੱਛ ਕੀਤੀ ਸਾਨੂੰ ਇਹ ਜਿਹੜਾ ਵਾ ਇਹਨਾਂ ਨੇ ਦੱਸਿਆ ਵੀ ਜਿਹੜਾ ਕਾਫੀ ਦੇ ਉੱਪਰ ਤੋਂ ਅਸੀਂ ਨਗਦੇ ਸੀ ਤੇ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਲੋਕ ਲੱਗੇ ਹੋਏ ਨੇ ਹਾਂਜੀ ਤੇ ਘਰ ਦਾ ਤਾਲਾ ਲੱਗਨ ਕਰਕੇ ਇਹਨੂੰ ਪਤਾ ਲੱਗਿਆ ਹਾਂਜੀ ਅਸਲ ਦਾ ਕਿੰਨੇ ਘੰਟੇ ਉਹਨਾਂ ਨੇ ਵਾਅਦਾਤ ਨੂੰ ਅੰਜਾਮ ਦਿੱਤਾ ਮੰਨ ਲਓ ਰਾਤ ਵੇਲੇ ਦਿਨ ਵੇਲੇ ਕਿਸੇ ਵੀ ਵੇਲੇ ਹਾਲ ਫਿਲਹਾਲ ਜਿਹੜੀ ਜਿਹੜੀ ਮੋਦੀ ਪੁੱਛਕਿਸ਼ ਤੇ ਨਾ ਕਿਸੇ ਵੀ ਰਾਤ ਨੂੰ ਅਸੀਂ ਜਦੋਂ 11 ਵਜੇ ਤੋਂ ਬਾਅਦ ਅਸੀਂ ਜਿਹੜੀ ਆ ਇਹ ਨਾ ਅਸੀਂ ਚੋਰੀ ਨੂੰ ਜਾਣ ਦਿੱਤਾ ਹੋਰ ਇਹਨਾਂ ਦੇ ਨਾਲ ਬੰਦੇ ਕਿਹਨੇ ਸਰ ਫਿਲਹਾਲ ਹੈ ਜਿਹੜੀ ਜਿਹੜੀ ਇਹਨਾਂ ਨੇ ਕੋਈ ਨਹੀਂ ਦੱਸਿਆ ਨਹੀਂ ਹੈਗਾ ਔਰ ਇਹਨਾਂ ਦੀ ਜਿਹੜੀ ਜਿਹੜੀ ਕੋਸ਼ਿਸ਼ ਕਰਾਂਗੇ ਤਦ ਪਤਾ ਲੱਗੇ ਪਰਵਾਹ ਦਾ ਸੂਚਨ ਕੀਤਾ ਨਹੀਂ ਇਹਨਾਂ ਦਾ ਵੀ ਹਾਂ ਬਿਲਕੁਲ ਜੀ ਬਿਲਕੁਲ ਉਹਨਾਂ ਨੇ ਪੁੱਛਦਾ ਥੈਂਕਸ ਕੀਤਾ ਜਿਸ ਤੇ ਨਾਲ ਦੇਖੋ ਜੀ ਆਹ ਇਹ ਨਿਓ ਦੇਖਦੇ ਹਾਂ ਜੀ ਨਾਲ ਕਰ ਲੈਂਗੇ ਠੀਕ ਸੋ ਸਾਰੇ ਸਟਾਫ ਦਾ ਤੇ ਕਪਿਸ਼ਨਰ ਸਰ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਤੇ ਚੋਰਾਂ ਨੂੰ ਫੜਿਆ ਕਿੱਦਾਂ ਪਤਾ ਲੱਗਾ ਸਰ ਜਿਹੜੀ ਇਹ ਘਟਨਾ ਹੋਈ ਤਾਂ ਇਹ ਘਰ ਨਹੀਂ ਸੀ ਇਹ ਵੀ ਨਹੀਂ ਇਹ ਵੀ ਨਹੀਂ ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਅਮਰਿੰਦਰਦੀਪ ਸਿੰਘ ਉਹਨਾਂ ਦੀ ਆ ਉਹ ਬਾਹਰ ਅਮਰੀਕਾ ਵਿੱਚ ਰਹਿੰਦੇ ਨੇ ਇੱਥੇ ਬਾਈਟਿੰਗ ਮੈਂ ਥੋੜੇ ਦਿਨ ਹੀ ਘੇੜਾ ਮਾਰਦਾ ਰਹਿੰਦਾ ਸੀ ਵਿੱਚੇ ਘਰ ਜਾਣਾ ਜਾਂ ਇੱਕ ਦੋ ਦਿਨ ਲਾ ਜਾਣੀ ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ ਐਕਟਵਾ ਵੀ ਘਰ ਨਹੀਂ ਸੀ ਹੋਰ ਸਮਾਨ ਚੋਰੀ ਹੋ ਗਿਆ ਤੁਸੀਂ ਪੁਲਿਸ ਨਾਲ ਸੰਪਰਕ ਕੀਤਾ ਕਿ ਪੁਲਿਸ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਨਹੀਂ ਜੀ ਮੈਂ ਪੁਲਿਸ ਨਾਲ ਸੰਪਰਕ ਕੀਤਾ ਇਥੋਂ ਪੀਐਚਓ ਸਾਹਿਬ ਨੂੰ ਆ ਕੇ ਦੱਸਿਆ ਸ਼ਿਕਾਇਤ ਦਰਜ ਕਰਵਾਈ ਜਿੱਦਾਂ ਇਹਨਾਂ ਨੂੰ ਪਤਾ ਲੱਗਿਆ ਇਹਨਾਂ ਨੇ ਪ੍ਰੈਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਚੋਰ ਫੜੇ ਗਏ ਕਿਹੜਾ ਕਿਹੜਾ ਸਮਾਨ ਲਾ ਕੇ ਗਏ ਨੇ ਜੀ ਘਰ ਦੇ ਵਿੱਚੋਂ ਘਰ ਦੇ ਵਿੱਚੋਂ ਜੀ ਐਕਟਵਾ ਜੀ ਇੱਕ ਐਲਸੀਡੀ ਇੱਕ ਵਾਰ ਲਪੂ ਦਾ ਮਾਈਕ੍ਰੋਵੇਵ ਤੇ ਸਿਲੰਡਰ ਸਾਰਾ ਸਮਾਨ ਬਰਾਮਦ ਹੋ ਗਿਆ ਜੀ ਹਾਂਜੀ ਸਾਰਾ ਸਮਾਨ ਬਰਾਮਦ ਹੋ ਗਿਆ ਤੇ ਕਦੀ ਹੋਇਆ ਇਦਾਂ ਦਾ ਕਿ ਜਾਈ ਪਹਿਲੀ ਵਾਰੀ ਇਦਾਂ ਦਾ ਹੋਇਆ ਵੀ ਕੋਈ ਚੋਰੀ ਦੀ ਘਟਨਾ ਉਹ ਇਸੇ ਘਰ ਚ ਜਿੱਥੇ ਹੋਣ ਵਾਲਾ ਤੇ ਇਹ ਪਹਿਲੀ ਵਾਰੀ ਹੋਇਆ ਸੀ ਇਦਾਂ ਆਪਣੇ ਘਰ ਅੱਗੇ ਤੱਕ ਕਦੇ ਕੋਈ ਨਹੀਂ ਆਇਆ ਠੀਕ ਹੈ ਥੈਂਕ ਯੂ ਤੇ ਕਮਿਸ਼ਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪੁਲਿਸ ਨੇ ਬਹੁਤ ਸਹਿਯੋਗ ਕੀਤਾ ਤੇ ਸੋ ਫੋਨ ਵਾਲੇ ਸਮੇਂ ਤੇ ਤੁਹਾਡੇ ਲੋਕ ਘਰ ਦਾ ਧਿਆਨ ਰੱਖਿਆ ਜਾਏਗਾ ਜੀ ਹੁਣ ਹਾਂਜੀ ਹਾਂਜੀ